ਕਾਨਪੁਰ ਦੀ ਗਰੀਨ ਪਾਰਕ ਪਿੱਚ ਤੇ ਸ਼ੁਰੂ ਹੋਈ ਭਾਰਤ ਨਿਊਜ਼ੀਲੈਂਡ ਟੈਸਟ ਸੀਰੀਜ਼ ਦੇ ਪਹਿਲੇ ਮੈਚ 'ਚ ਭਾਰਤ ਨੇ ਸੀਰੀਜ਼ ਦੀ ਸ਼ੁਰੂਆਤ ਜਿੱਤ ਨਾਲ ਕਰ ਲਈ ਹੈ। ਇਤਿਹਾਸਿਕ ਪੰਜ ਸੌਵਾਂ ਟੈਸਟ ਮੈਚ ਖੇਡ ਰਹੀ ਭਾਰਤ ਦੀ ਟੀਮ ਨੇ ਟਾਸ ਜਿੱਤ ਕੇ ਪਹਿਲਾਂ ਬੱਲੇਬਾਜ਼ੀ ਕਰਦੇ ਹੋਏ ਪਹਿਲੀ ਪਾਰੀ 'ਚ ਤਿੰਨ ਸੌ ਅਠਾਰਾਂ ਦੌੜਾਂ ਬਣਾਈਆਂ, ਜਿਸ ਦੇ ਜਵਾਬ 'ਚ ਨਿਊਜ਼ੀਲੈਂਡ ਦੀ ਟੀਮ ਫਿਰਕੀ ਦੇ ਜਾਲ 'ਚ ਫਸ ਕੇ ਦੋ ਸੌ ਬਾਹਠ ਦੌੜਾਂ ਤੇ ਹੀ ਸਿਮਟ ਗਈ। ਛਪੰਜਾ ਦੌੜਾਂ ਦੀ ਲੀਡ ਨਾਲ ਭਾਰਤ ਨੇ ਦੂਜੀ ਪਾਰੀ ਦੀ ਸ਼ੁਰੂਆਤ ਕੀਤੀ, ਜਿਸ 'ਚ ਰੋਹਿਤ ਸ਼ਰਮਾ ਦੀਆਂ ਨਾਬਾਦ ਅਠਾਹਠ ਅਤੇ ਰਵਿੰਦਰ ਜਡੇਜਾ ਦੀਆਂ ਨਾਬਾਦ ਪੰਜਾਹ ਦੌੜਾਂ ਤੇ ਭਾਰਤ ਨੇ ਤਿੰਨ ਸੌ ਸਤੱਤਰ ਦੇ ਸਕੋਰ ਤੇ ਦੂਜੀ ਪਾਰੀ ਘੋਸ਼ਿਤ ਕਰ ਦਿੱਤੀ। ਹੁਣ ਨਿਊਜ਼ੀਲੈਂਡ ਨੂੰ ਮੈਚ ਜਿੱਤਣ ਲਈ ਜ਼ਰੂਰਤ ਸੀ ਤਿੰਨ ਸੌ ਚੌਂਤੀ ਦੌੜਾਂ ਦੀ, ਜਿਸ ਦੇ ਜਵਾਬ 'ਚ ਕੀਵੀ ਖਿਡਾਰੀ ਕੁਝ ਖਾਸ ਨਹੀਂ ਕਰ ਪਾਏ ਅਤੇ ਚੌਥੇ ਦਿਨ ਭਾਰਤ ਨੇ ਆਪਣੀ ਸਰਦਾਰੀ ਕਾਇਮ ਕਰਦੇ ਹੋਏ ਚਾਰ ਕੀਵੀ ਬੱਲੇਬਾਜ਼ਾਂ ਨੂੰ ਆਊਟ ਕਰ ਤਿਰਾਨਵੇਂ ਸਕੋਰ ਹੀ ਬਣਾਉਣ ਦਿੱਤੇ। ਰਵੀਚੰਦਰਨ ਅਸ਼ਵਿਨ ਦੇ ਰਿਕਾਰਡ ਪ੍ਰਦਰਸ਼ਨ ਤੋਂ ਬਾਅਦ ਹੁਣ ਭਾਰਤ ਜਿੱਤ ਤੋਂ ਛੇ ਵਿਕਟ ਦੂਰ ਸੀ। ਆਖਰੀ ਦਿਨ ਦੀ ਖੇਡ ਸ਼ੁਰੂ ਹੋਣ ਤੇ ਹੀ ਭਾਰਤੀ ਗੇਂਦਬਾਜ਼ਾਂ ਨੇ ਕੀਵੀ ਬੱਲੇਬਾਜ਼ਾਂ ਤੇ ਦਬਾਅ ਬਣਾਈ ਰੱਖਿਆ ਅਤੇ ਕੀਵੀ ਟੀਮ ਨੂੰ ਦੋ ਸੌ ਛੱਤੀ ਤੇ ਆਲ ਆਊਟ ਕਰ ਦਿੱਤਾ, ਜਿਸ ਨਾਲ ਭਾਰਤ ਨੇ ਇਹ ਮੈਚ ਇੱਕ ਸੌ ਸਤਾਨਵੇਂ ਦੌੜਾਂ ਨਾਲ ਆਪਣੇ ਨਾਂ ਕਰ ਲਿਆ। ਬਿਆਨਵੇਂ ਦੌੜਾਂ ਤੇ ਛੇ ਵਿਕਟ, ਭਾਵ ਮੈਚ 'ਚ ਬੱਲੇ ਅਤੇ ਗੇਂਦ ਦੋਹਾਂ ਨਾਲ ਕਮਾਲ ਕਰਨ ਵਾਲੇ ਆਲਰਾਊਂਡਰ ਰਵਿੰਦਰ ਜਡੇਜਾ ਨੂੰ ਮੈਨ ਆਫ the match ਐਲਾਨਿਆ ਗਿਆ। Bureau report, Jagbani T V.